ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ, ਹਰੇਕ ਡੀਸੀ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ। ਉੱਥੇ ਦੋ ਅਫਸਰ ਆਈਏਐਸ ਨਾਲ ਵਲੰਟੀਅਰ ਆਪਣੇ ਦੋ ਚਾਰ ਉੱਥੇ ਬੈਠਣਗੇ, ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ। ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ, ਉਹਦਾ ਉੱਥੇ ਹੀ ਕਰਾ ਦੇਣਗੇ। ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ, ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆਹ ਇੱਥੋਂ ਇੰਨੇ ਕੇਸ ਆਏ ਨੇ ਜੀ। ਮੇਰੇ ਕੋਲੇ ਜਿਹੜਾ ਦਫ਼ਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ। ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ੍ਹ ਤੁਸੀਂ ਸੰਗਰੂਰ ਦੀ ਤਹਿਸੀਲ 'ਚ ਗਏ ਸੀ, ਸੰਗਰੂਰ ਦੇ ਡੀਸੀ ਦਫ਼ਤਰ 'ਚ ਗਏ ਸੀ, ਆਹ ਤੁਹਾਡਾ ਜਿਹੜਾ ਅਰਜ਼ੀ ਸਾਨੂੰ ਮਿਲ ਗਈ, ਇਹ ਮਹਿਕਮੇ ਨੂੰ ਭੇਜਤੀ, ਦੋ ਤਿੰਨ ਦਿਨ ਲੱਗ ਜਾਣਗੇ, ਜੇ ਕੋਈ ਕਾਗਜ਼ ਪੱਤਰ ਵੱਧ ਘੱਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ, ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ। ਐਂ ਹੋਇਆ ਕਰੂਗਾ ਜੀ। ਹੁਣ ਮੈਂ ਕੀ ਕਰਦਾ, ਜਿਹੜੇ ਅੱਜ ਕਚਹਿਰੀਆਂ 'ਚ ਗਏ ਨੇ, ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ, ਰਜਿਸਟਰੀਆਂ ਕਰਾਉਣ ਗਏ ਨੇ, ਅੱਜ ਆਧਾਰ ਕਾਰਡ ਜੇ ਉਹ ਬਣਾਉਣ ਗਏ, ਸਾਰੇ ਪੰਜਾਬ 'ਚ ਉਹਨਾਂ ਸਾਰਿਆਂ ਦੇ ਨੰਬਰ ਅੱਜ ਮੇਰੇ ਕੋਲ ਆ ਜਾਣਗੇ, ਇੰਨਾ ਥੱਬਾ ਆ ਜਾਂਦਾ। ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ 'ਚ ਆਹ ਆਏ ਸੀ, ਆਹ ਫੋਨ ਨੰਬਰ ਹੈ ਇਹਨਾਂ ਦਾ। ਮੈਂ ਉਹਨਾਂ 'ਚੋਂ ਗੱਡੀ 'ਚ ਬੈਠਾ ਜਾਂ ਜਦੋਂ ਮੈਂ ਥੋੜ੍ਹਾ ਵਿਹਲਾ ਹੋ ਜਾਂ, ਮੈਂ ਉਹਨਾਂ 'ਚੋਂ ਕਿਸੇ ਨੂੰ ਵੀ ਫੋਨ ਕਰ ਲੈਂਦਾ ਮੈਂ ਵੀ ਸਤਿ ਸ਼੍ਰੀ ਅਕਾਲ ਜੀ, ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ, ਕੰਮ ਹੋ ਗਿਆ? ਕਹਿੰਦੇ ਹਾਂਜੀ। ਪੈਸਾ ਤਾਂ ਨਹੀਂ ਲੱਗਿਆ ਕੋਈ ਵਾਧੂ? ਕਹਿੰਦੇ ਨਾ ਜੀ, ਜਿੰਨਾ ਸਟਾਮ ਸੀ ਉਨਾ ਹੀ ਲੱਗਿਆ। ਵਾਰੀ ਆ ਗਈ ਸੀ ਵਧੀਆ ਟਾਈਮ ਨਾਲ? ਹਾਂਜੀ, ਵਾਰੀ ਨਾਲ ਹੀ ਆ ਗਈ ਸੀ। ਕੋਈ ਕਿਸੇ ਨੇ ਵਸੀਕਾ ਨਵੀਸ ਨੇ ਜਾਂ ਕੋਈ ਹੋਰ ਕੋਈ ਐਂ ਤਾਂ ਨਹੀਂ ਕੀਤਾ? ਕਹਿੰਦੇ ਨਾ ਜੀ, ਦੱਸ ਦਿਓ ਜੀ। ਫਿਰ ਉਹ ਥੋੜ੍ਹਾ ਜਿਹਾ ਸ਼ੱਕ ਹੋ ਜਾਂਦਾ ਜਦੋਂ ਮੇਰੇ ਨਾਲ ਇੰਨਾ ਕੁ ਗੱਲ ਕਰਦੇ। ਕਹਿੰਦੇ ਕੌਣ ਬੋਲਦੇ ਹੋ ਤੁਸੀਂ? ਮੈਂ ਤੁਹਾਨੂੰ ਕੌਣ ਲੱਗਦਾ? ਕਹਿੰਦੇ bhagwant mann ਦੀ ਆਵਾਜ਼ ਲੱਗਦੀ ਹੈ। ਮੈਂ ਹਾਂ ਉਹੀ ਤਾਂ ਬੋਲਦੇ ਹਾਂ। ਹੁਣ ਸਾਢੇ ਸਤਾਰਾਂ ਸਾਲ ਦੇ ਤਾਂ ਕੈਸਟਾਂ ਆਉਣ ਲੱਗ ਗਏ ਸੀ, ਆਵਾਜ਼ ਤੋਂ ਤਾਂ ਪਹਿਲਾਂ ਹੀ ਜਾਣੂ ਨੇ ਕਦੋਂ ਦੇ, ਠੀਕ ਹੈ ਨਾ। ਉਹ ਕਹਿੰਦੇ ਐਂ ਕਰ ਲੈਂਦੇ ਹੁੰਦਾ ਮੁੱਖ ਮੰਤਰੀ ਫੋਨ? ਮੈਂ ਕਿਹਾ ਹਾਂਜੀ। ਐਂ ਸਿੱਧਾ ਹੀ? ਮੈਂ ਕਿਹਾ ਹਾਂ। ਮਤਲਬ ਐਂ ਐਂ ਕਦੇ ਕਿਸੇ ਨੂੰ ਵੀ ਲਾ ਲਓਗੇ ਫੋਨ? ਮੈਂ ਹਾਂ। ਤੇਰਾ ਨੰਬਰ, ਮੈਂ ਨੰਬਰ ਮੇਰਾ ਨੰਬਰ ਕਿੱਥੋਂ ਲਿਆ ਸੀ? ਉੱਥੋਂ ਤਹਿਸੀਲਦਾਰ ਤੋਂ ਲਿਆ। ਹੁਣ ਕੀ ਹੈ, ਤਹਿਸੀਲਦਾਰਾਂ ਨੂੰ ਤੇ ਡੀਸੀ ਚ ਆਫਿਸਾਂ ਨੂੰ, ਐਸਡੀਐਮ ਉਹਨਾਂ ਨੂੰ ਹੁਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਹੈ, ਕੀ ਪਤਾ ਕਿਹਨੂੰ ਕਰ ਲੇ। ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੀਂ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ, ਵੀਰ ਬਣ ਕੇ ਮਰਵਾ ਨਾ ਦੇਈਂ ਕਿਤੇ, ਨਹੀਂ ਤਾਂ ਪੰਗਾ ਨਾ ਹੋਵੇ। ਆਹ ਹੈ, ਮੈਂ ਇਸੇ ਕੰਮ ਤੇ ਹੀ ਹਾਂ, ਮੇਰਾ ਘੰਟਾ ਵਧੀਆ ਲੰਘ ਜਾਂਦਾ ਉਹਦੇ ਨਾਲ। ਸੋ ਨਵੇਂ ਨਵੇਂ ਤਰੀਕੇ ਕੱਢਾਂਗੇ ਆਪਾਂ ਤਾਂ। ਪਰਮਾਤਮਾ ਨੇ ਮੌਕਾ ਦਿੱਤਾ, ਜੇ ਇਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ, ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ, ਫਿਰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣਗੀਆਂ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ, ਤੁਸੀਂ ਕੀਤਾ ਕਿਉਂ ਨਹੀਂ ਫਿਰ। ਸੋ ਮੇਰੇ ਲਈ ਤਾਂ ਇੱਕ ਇੱਕ ਘੰਟਾ, ਇੱਕ ਇੱਕ ਪਲ ਬਹੁਤ ਕੀਮਤੀ ਹੈ। ਕੋਈ ਮਨ 'ਚ ਖੋਟ ਨਹੀਂ, ਕੁਛ ਨਹੀਂ। ਦੋ ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ, ਇੱਕ ਰੁਪਈਏ ਦਾ ਬਾਜ਼ਾਰ ਨਹੀਂ ਮੈਂ, ਇੱਕ ਰੁਪਈਏ ਦਾ।
ਕਿਰਾਏ ਤੇ ਘਰ ਇੱਥੇ ਹੈ, ਸੰਗਰੂਰ ਵਾਲਾ ਕਿਰਾਏ ਤੇ ਹੈ, ਹੁਣ ਜਲੰਧਰ ਵਾਲਾ ਵੀ ਕਿਰਾਏ ਤੇ ਹੈ। ਉਹਨਾਂ ਇਹ ਫਾਇਦਾ ਹੋ ਜਾਊਗਾ ਥੋੜ੍ਹਾ ਜਿਹਾ, ਹਫ਼ਤੇ 'ਚ ਦੋ ਦਿਨ ਜਲੰਧਰ ਜਾਇਆ ਕਰਾਂਗੇ ਤਾਂ ਕਿ ਉਹਨਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ। ਦੂਰ ਦੋ ਸੌ ਕਿਲੋਮੀਟਰ ਪੈ ਜਾਂਦਾ ਜੀ, ਜਾਣ ਆਉਣ ਚਾਰ ਸੌ ਕਿਲੋਮੀਟਰ ਪੈ ਜਾਂਦਾ ਜੀ, ਦਿਹਾੜੀ ਫੁੱਟਦੀ ਆ, ਤੇਲ ਲੱਗਦਾ। ਹੁਣ ਉਹ ਅੰਮ੍ਰਿਤਸਰ ਵਾਲੇ, ਪਠਾਨਕੋਟ ਵਾਲੇ, ਪੱਟੀ ਵਾਲੇ, ਤਰਨਤਾਰਨ ਵਾਲੇ, ਖਡੂਰ ਸਾਹਿਬ ਵਾਲੇ, ਹੁਸ਼ਿਆਰਪੁਰ ਵਾਲੇ, ਉਹ ਜਲੰਧਰ ਆਇਆ ਕਰਨਗੇ। ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਜੀ, ਉਹ ਤਾਂ ਕੋਠਿਆਂ 'ਚ ਵੀ ਜਾਂਦੇ ਹਾਂ, ਜਿਹੜੇ ਕੋਠੇ ਬਣੇ ਹੋਏ ਨੇ, ਹੱਥ ਜੋੜ ਕੇ ਖਿਆਲ ਰੱਖਿਓ ਜੀ, ਵੋਟਾਂ ਪਾਇਓ। ਜਦੋਂ ਸਰਕਾਰ ਬਣ ਜਾਂਦੀ ਹੈ, ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਚੰਡੀਗੜ੍ਹ ਕਿਉਂ ਆਈਏ ਵੀ ਸਰਕਾਰ ਇੱਥੇ ਆਵੇ? ਐਸੇ ਕਰਕੇ ਹੁਣ ਦਫ਼ਤਰ ਖੋਲ੍ਹਣ ਲੱਗਿਆ ਸਾਰੇ ਜ਼ਿਲ੍ਹਿਆਂ 'ਚ, ਇੱਥੇ ਆ ਜਾਓ। ਚੰਡੀਗੜ੍ਹ ਘੱਟ ਤੋਂ ਘੱਟ ਗੇੜਾ ਲੱਗੂਗਾ ਚੰਡੀਗੜ੍ਹ ਦਾ। ਐਮ ਐਲ ਏ ਸਾਹਿਬਾਂ ਨੂੰ ਵੀ ਸਾਰਿਆਂ ਨੂੰ ਕਹਿਤਾ, ਚੰਡੀਗੜ੍ਹ ਘੱਟ ਆਇਆ ਕਰੋ, ਲੋਕਾਂ 'ਚ ਜ਼ਿਆਦਾ ਰਿਹਾ ਕਰੋ। ਉਹ ਜਿੱਥੇ ਚੰਡੀਗੜ੍ਹ ਭੇਜਦੇ ਨੇ ਉੱਥੇ ਰਹੋ। ਮੈਂ ਕਿਹਾ ਸੋ ਤੁਹਾਡਾ ਤਾਂ ਕੋਈ ਦੇਣ ਦੇ ਹੀ ਨਹੀਂ ਸਕਦਾ ਪਬਲਿਕ ਦਾ, ਨਾ ਕੋਈ ਪੈਸਾ ਲੱਗਿਆ ਸਾਡਾ, ਨਾ ਕੋਈ ਦਾਰੂ ਵੰਡੀ ਅਸੀਂ। ਤੁਸੀਂ ਤਾਂ ਐਡੇ ਐਡੇ ਧਨੰਤਰ ਹਰਾਤੇ। ਕਿਤੇ ਮਹਿੰਦਰ ਮਾਸਟਰ ਦੇ ਮੁੰਡੇ ਨੇ ਸੋਚਿਆ ਸੀ ਜ਼ਿੰਦਗੀ 'ਚ ਕਿ ਮੁੱਖ ਮੰਤਰੀ ਇੱਕ ਸਟੇਟ ਦਾ ਬਣਾ ਦੇਣਗੇ, ਲੋਕ ਬਣਾ ਦੇਣਗੇ ਇੰਨੇ ਵੱਡੀ ਤਾਕਤ ਨਾਲ? ਕਮਾਲ ਹੈ ਯਾਰ। ਸੋਚਿਆ ਸੋਚ ਨਾ ਹੋਈਐ ਜੋ ਸੋਚਿਆ ਲੱਖ, ਗੁਰੂ ਨਾਨਕ ਸਾਹਿਬ ਨੇ ਸੋਚ ਕੇ ਨਹੀਂ ਹੁੰਦਾ। ਪਰ ਜੇ ਹੁਣ ਮੌਕਾ ਮਿਲ ਹੀ ਗਿਆ ਨਾ, ਫਿਰ ਹੱਥੋਂ ਨਹੀਂ ਜਾਣ ਦੇਣਾ ਇਹ। ਫਿਰ ਆਪਣੇ ਤਾਂ ਸੰਗਰੂਰ ਜ਼ਿਲ੍ਹੇ 'ਚ ਪਹਿਲੀ ਵਾਰ ਤਾਂ ਸ਼ਕਤੀ ਆਈ ਹੈ ਇਹ ਜੀ। ਨਹੀਂ, ਪਹਿਲਾਂ ਸ਼ਕਤੀ ਦੋ ਇੱਕ ਪਰਿਵਾਰ 'ਚ ਹੀ ਸੀ, ਉਹ ਉੱਥੇ ਫਿਰਦੀ ਰਹਿੰਦੀ ਸੀ ਸ਼ਕਤੀ, ਬਾਹਰ ਕੱਢੀ ਹੋਈ ਨਹੀਂ। ਹੁਣ ਉਹ ਚਲੀ ਗਈ, ਹੁਣ ਆਪ ਘੁੰਮੀ ਜਾਂਦੇ ਨੇ, ਸ਼ਕਤੀ ਕਿੱਥੇ ਹੈ, ਉਹ ਤਾਂ ਲੰਘ ਗਈ ਹੁਣ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ ਕਿ ਤੁਸੀਂ ਬਹੁਤ ਵੱਡੇ ਹੋ, ਆਪਣੇ ਆਪ ਦੀ ਕੀਮਤ ਪਛਾਣੋ। ਤੁਸੀਂ ਰਾਜ ਤੁਸੀਂ ਲਿਆਉਂਦੇ ਹੋ, ਰਾਜ ਤੁਸੀਂ ਡੇਗਦੇ ਵੀ ਹੋ। ਸੋ ਇਸ ਕਰਕੇ ਚੰਗੇ ਬੰਦਿਆਂ ਨੂੰ ਹਮੇਸ਼ਾ ਜਿਤਾ ਕੇ ਭੇਜਿਆ ਕਰੋ, ਜਿਹੜੇ ਤੁਹਾਡੇ ਵਰਗੇ ਹੋਣ, ਤੁਹਾਡੇ ਵਾਂਗੂ ਪਿੰਡੇ ਤੇ ਗਰੀਬੀਆਂ ਹੰਢਾਈਆਂ ਹੋਣ, ਪਤਾ ਹੋਵੇ ਖੱਚਰ ਰੇਹੜੇ ਵਾਲੇ ਦਾ ਕੀ ਦੁੱਖ ਹੈ, ਮੂੰਗਫਲੀ ਦੀ ਰੇਹੜੀ ਵਾਲੇ ਦਾ ਕੀ ਦੁੱਖ ਹੈ, ਇਹ ਪਤਾ ਹੋਵੇ ਬਸ। ਇੰਨਾ ਕੁ ਫਰਕ ਹੈ ਬਸ, ਹੋਰ ਕੋਈ ਫਰਕ ਨਹੀਂ। ਮੈਨੂੰ ਇੱਕ ਕੁੜੀ ਮਿਲੀ ਜਹਾਜ਼ 'ਚ, ਮੈਂ ਦਿੱਲੀ ਜਾ ਰਿਹਾ ਸੀ ਚੰਡੀਗੜ੍ਹੋਂ। ਕੁੜੀ ਸੀ, ਉਹਦੀ ਮਾਂ ਸੀ, ਉਹਦਾ ਬਾਪੂ ਸੀ, ਉਹਦਾ ਭਾਈ ਸੀ, ਉਹਦੀ ਭਾਬੀ ਸੀ, ਨਵਾਂ ਵਿਆਹ ਹੋਇਆ ਸੀ, ਚੂੜਾ ਪਾਇਆ ਹੋਇਆ ਸੀ ਕੁੜੀ ਦੇ, ਤੇ ਉਹਦੀ ਦਾਦੀ ਸੀ ਸੱਤਰ ਕੁ ਸਾਲ ਦੀ। ਉਹ ਮੈਨੂੰ ਕਹਿੰਦੀ ਅੱਜ ਮੇਰਾ ਬਹੁਤ ਵੱਡਾ ਦਿਨ ਆ, ਬਹੁਤ ਵੱਡਾ ਮੇਰੀ ਜ਼ਿੰਦਗੀ ਦਾ ਦਿਨ ਹੈ। ਮੈਂ ਕਿਵੇਂ? ਉਹ ਕਹਿੰਦੀ ਵੀਰੇ ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦੇਤੀ। ਮੈਂ ਕਿਹਾ ਅੱਛਾ। ਕਹਿੰਦੀ ਮੈਂ ਪਟਵਾਰੀ ਲੱਗ ਗਈ ਤੇ ਪਹਿਲੀ ਤਨਖਾਹ ਮਿਲੀ ਹੈ ਮੈਨੂੰ ਹੁਣ। ਤੇ ਕਹਿੰਦੀ ਮੈਂ ਘਰਦਿਆਂ ਨਾਲ ਵਾਅਦਾ ਕੀਤਾ ਹੋਇਆ ਸੀ, ਜਿੱਦੇ ਮੈਨੂੰ ਸਰਕਾਰੀ ਨੌਕਰੀ ਮਿਲ ਗਈ, ਮੈਨੂੰ ਮੈਂ ਪਹਿਲੀ ਤਨਖਾਹ ਮਿਲੀ ਤਾਂ ਮੈਂ ਪਹਿਲੀ ਤਨਖਾਹ ਨਾਲ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ। ਕਹਿੰਦੀ ਅੱਜ ਮੈਂ ਦਿੱਲੀ ਲੈ ਕੇ ਚੱਲੀ ਹਾਂ ਆਪਣੇ ਸਾਰੇ ਪਰਿਵਾਰ। ਕਿੱਡੀ ਵੱਡੀ ਗੱਲ ਹੈ ਜੀ, ਦੇਖੋ ਕਿੰਨੀ ਖੁਸ਼ੀ ਹੋਈ ਹੋਊਗੀ ਉਸ ਕੁੜੀ ਨੂੰ।
ਕਿੰਨੀ ਉਹਦੇ ਦਾਦੀ ਨੂੰ ਖੁਸ਼ੀ ਹੋਊਗੀ ਜ਼ਿੰਦਗੀ 'ਚ ਵੀ ਮੇਰੀ ਪੋਤੀ ਨੇ ਮੈਨੂੰ ਜਹਾਜ਼ ਚੜ੍ਹ ਚੜਾ ਝੂਟਾ ਦਵਾਤਾ। ਛੋਟੀਆਂ ਛੋਟੀਆਂ ਖੁਸ਼ੀਆਂ ਨੇ ਇਹ, ਪਰ ਇਹਨਾਂ ਨੇ ਖੋਹ ਲਈਆਂ ਸੀ ਆਪਾਂ ਤੋਂ ਇਹ। ਹੁਣ ਇਹ ਖੁਸ਼ੀਆਂ ਵਾਪਸ ਆਉਣਗੀਆਂ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅੱਜ ਯਾਦ ਕਰਕੇ ਸੱਚੇ ਦਿਲੋਂ ਕਹਿਣਾ ਚਾਹੁੰਦਾ, ਉਹਨਾਂ ਉਹਨਾਂ ਦੇ ਤਾਂ ਪੈਰ ਵਰਗੇ ਵੀ ਨਹੀਂ ਹੈਗੇ, ਪਰ ਕੋਸ਼ਿਸ਼ ਕਰ ਸਕਦੇ ਹਾਂ ਕਿ ਇਨਸਾਫ ਮਿਲੇ, ਸਾਰਿਆਂ ਦੀ ਤਰੱਕੀ ਹੋਵੇ, ਸਾਰੇ ਘਰਾਂ 'ਚ ਦੀਵੇ ਜਗਣ, ਸਾਰੇ ਘਰਾਂ ਦੇ ਚੁੱਲ੍ਹੇ ਬਲਣ, ਕੋਈ ਬੰਦਾ ਭੁੱਖਾ ਨਾ ਸੌਵੇਂ, ਕਿਸੇ ਨਾਲ ਕੋਈ ਗੱਲ ਬੇਇਨਸਾਫੀ ਨਾ ਹੋਵੇ ਬਸ।